ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਘੈਂਟ ਜਿਹੇ ਵਲੋਗ ਦੇ ਵਿੱਚ। ਅੱਜ ਆਪਾਂ ਚੱਲੇ ਸਾਂ ਜਾਖਲ। ਬਸ ਘਰੋਂ ਤਾਂ ਘਰੋਂ ਦੇ ਤੁਰ ਪਏ ਹਾਂ, ਪੁਲ ਅੰਡਰਗਰਾਉਂਡ ਬ੍ਰਿਜ ਦੇ ਥੱਲੇ ਆ। ਦੂਜਾ ਰਾਤ ਮੰਨਦੇ ਜਾਖਲ ਸਾਨੂੰ ਕੰਮ ਸੀ ਕੋਈ, ਸਲੈਂਸਰ ਦੀ ਪੱਤੀ ਲੈ ਕੇ ਆਣੀ ਸੀ। ਚਲੋ ਹੁਣ ਤੁਹਾਨੂੰ ਅਸੀਂ ਜਾਖਲ ਜਾ ਕੇ ਮਿਲਦੇ ਹਾਂ। ਉਹ ਪੁਲ ਦੇ ਥੱਲੇ ਨਾ, ਪੁਲ ਤੇ ਚੜੇ ਹੀ ਆ ਉੱਤੇ। ਲੱਭਦੇ ਪਏ ਸਾਂ ਪੱਤੀ, ਉਹ ਪੈਪ ਜੀ ਜਿਹੜੀ ਲੈਣੀ ਆ।
ਬਣਾ ਪਾਣੀ ਉੱਤਰ ਕੇ ਚੰਗੀ ਤਰ੍ਹਾਂ ਬਣਾ ਕੇ ਲਿਆ ਸਾਰੀਆਂ ਜਾ।
ਲੋ ਜੀ।
ਟਰੈਕਟਰ ਵੀ ਤਿਆਰ ਕਰ ਦੇ।
ਹਾਂ,
ਪੂਆ ਜ਼ਿਆਦਾ ਵਧੀਆ।
ਇਹ ਤੇ ਸਰਹੰਦ ਵਾਲਾ ਬਾਲਣ ਇਕੱਠੇ ਕਰਨੇ ਸਨ, ਚੱਕਣੇ ਹਨ। ਆਹ ਚੀਜ਼ ਹੈ ਜਿਹੜੀ ਆਪਾਂ ਲੈ ਕੇ ਜਾਣੀ ਹੈ। ਆਹ ਆਪਣੇ ਪਿੰਡ ਦੇ ਟਰੈਕਟਰ ਸੀ ਕਿਸੇ ਜਾਣੇ ਦਾ। ਆਹ ਚੀਜ਼ ਆਪਾਂ ਲੱਭਦੇ ਪਏ ਆ, ਇਹਦੇ ਨਾਲ ਦੀ ਬਣਵਾਉਣੀ ਹੈ ਸੇਮ। ਜਿਵੇਂ ਆਹ ਸਲੈਂਸਰ ਹੈ, ਇਹਦੇ 'ਚ ਐਂ ਫਿੱਟ ਹੋ ਜਾਏਗੀ, ਉਹ ਤੇ ਦੂਜਾ ਸਲੈਂਸਰ ਲੱਗ ਜਾਏਗਾ। ਇੱਥੇ ਬਾਲਣ ਚੀਰਦੇ ਸਨ। ਇੱਕ ਟਰਾਲੀ ਹੋ ਰਹੀ, ਇੱਕ ਟਰਾਲੀ ਆ ਰਹੀ, ਇੱਕ ਟਰਾਲੀ ਆ ਖੜੀ ਏ, ਇੱਕ ਟਰਾਲੀ ਆ ਖੜੀ। ਫਾਰਮ ਟਰੈਕ, ਦੋਵੇਂ ਫਾਰਮ ਟਰੈਕ ਨੇ। ਉੱਥੇ ਬਾਲਣ ਚੀਰਿਆ ਜਾਂਦੇ ਆ। ਉੱਥੇ ਚੀਰਨ ਦੇ ਸਾਨੂੰ ਬਾਲਣ, ਉੱਥੇ ਚੀਰਨ ਦੇ ਸਾਨੂੰ ਬਾਲਣ। ਹੁਣ ਆ ਗਏ ਸੀ ਸ਼ਹਿਰ, ਜਿਹੜੀ ਆਪਾਂ ਚੀਜ਼ ਲੈ ਕੇ ਜਾਣੀ ਸੀ ਸਲੈਂਸਰ ਵਾਸਤੇ। ਹੁਣ ਉਹਨੂੰ ਲੱਭਦੇ ਪਏ ਆ ਕਿੱਥੋਂ ਮਿਲੇਗੀ, ਫਿਰ ਆਪਾਂ ਦੂਜਾ ਸਲੈਂਸਰ ਫਿੱਟ ਕਰਾਂਗੇ। ਤੁਹਾਨੂੰ ਵਿਖਾਈ ਵੀ ਸੀ ਉਹ, ਉਹਦੇ ਨਾਲ ਦੀ ਬਣਵਾਣੀ ਆ ਆਪਾਂ। ਹੁਣ ਸ਼ਹਿਰ ਦੇ ਵਿੱਚ ਆਏ ਆ ਜਾਖਲ। ਉੱਥੇ ਟਰੈਕਟਰ ਖੜਿਆ ਸੀ, ਠੀਕ ਹੁੰਦਿਆ ਸੀ। ਅਸੀਂ ਸੋਚਿਆ ਟਰੈਕਟਰ ਹੀ ਲੈ ਜਾਂਦੇ ਆ ਘਰ। ਮੋਟਰਸਾਈਕਲ ਸ਼ਾਇਦ ਦੇ ਪਾਪਾ ਨੂੰ ਫੜਾਤਾ, ਹੁਣ ਟਰੈਕਟਰ ਲੈ ਕੇ ਚੱਲਦੇ ਆ ਘਰ। ਉਹ ਪੈਪ ਜੀ ਸ਼ਾਇਦ ਫਿਰ ਹੈ।
ਟਰੈਕਟਰ ਲੈ ਕੇ ਆਉਂਦੇ ਸਾਂ ਆਪਾਂ। ਹੁਣ ਆ ਚੱਲੇ ਬਸ ਪਿੰਡ ਵਾਲੇ ਰਾਹ ਤੇ, ਹੌਲੀ ਹੌਲੀ ਜਾਈ ਜਾਂਦੇ ਆ ਜਮੀ ਹੌਲੀ ਹੌਲੀ। ਆ ਗਿਆ ਪਿੰਡ ਵਾਲਾ ਰਾਹ। ਦੂਜਾ ਰਾਹ ਤੇ ਬੰਦ ਹੈ, ਹੁਣ ਇੱਧਰ ਦੀ ਜਾਣਾ ਪੈਂਦਾ ਹੈ। ਇੱਕ ਆਉਂਦਾ ਟੈਂਪੂ।
ਚੱਲੇ ਆ ਸਰਹੰਦ ਚ।
ਅੱਗੇ ਕੀ?
ਸਿੱਧੀ ਰਾਤ ਨੂੰ ਵੇਖ ਕਿੱਥੇ ਫਿਰਦੇ ਨੇ ਸਾਲੇ ਵਾਰਾ ਕਰਦੀਆਂ। ਭੈਣ ਚੋਦਾਂ ਨੂੰ ਘਰੇ ਬੈਠਣ ਦੀ ਉਹ।